ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਮੁਲਾਜ਼ਮਾਂ ਦੇ ਲਈ ਆਈ ਵੱਡੀ ਖਬਰ, ਓਲਡ ਪੈਨਸ਼ਨ ਸਕੀਮ ਨੂੰ ਲੈ ਕੇ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ। ਮੁਲਾਜ਼ਮਾਂ ਦੇ ਲਈ ਵੱਡੀ ਖੁਸ਼ਖਬਰੀ, ਕੀ ਹੈ ਪੂਰੀ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਹਾਂਜੀ ਦੋਸਤੋ, ਅਸੀਂ ਤੁਹਾਨੂੰ ਦੱਸ ਦੇਈਏ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਇਸ ਬਾਰੇ ਜਾਣਕਾਰੀ ਦਿੱਤੀ ਹੈ ਕਿ ਓਲਡ ਪੈਨਸ਼ਨ ਸਕੀਮ, ਪੁਰਾਣੀ ਪੈਨਸ਼ਨ ਸਕੀਮ ਨੂੰ ਲੈ ਕੇ ਪੰਜਾਬ ਸਰਕਾਰ ਦੁਆਰਾ ਮਨਜ਼ੂਰੀ ਦੇ ਦਿੱਤੀ ਗਈ ਹੈ ਉਹਨਾਂ ਮੁਲਾਜ਼ਮਾਂ ਨੂੰ ਜਿਨ੍ਹਾਂ ਦੀ ਭਰਤੀ ਜਿਹੜੀ ਕਿ ਦੋ ਹਜ਼ਾਰ ਚਾਰ ਤੋਂ ਪਹਿਲਾਂ ਹੋਈ ਸੀ, ਪਰ ਉਹਨਾਂ ਨੂੰ ਨਿਯੁਕਤੀ ਪੱਤਰ ਬਾਅਦ ਦੇ ਵਿੱਚ ਦਿੱਤੇ ਗਏ ਸੀ। ਇਹਨਾਂ ਮੁਲਾਜ਼ਮਾਂ ਦੁਆਰਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਕੇਸ ਵੀ ਦਾਇਰ ਕੀਤਾ ਗਿਆ ਸੀ ਕਿ ਸਾਡੀ ਭਰਤੀ ਦੋ ਹਜ਼ਾਰ ਚਾਰ ਤੋਂ ਪਹਿਲਾਂ ਹੋਈ ਹੈ, ਸਾਨੂੰ ਪੁਰਾਣੀ ਪੈਨਸ਼ਨ ਸਕੀਮ ਲਾਗੂ ਹੋਣੀ ਚਾਹੀਦੀ ਹੈ। ਉਸ ਸੰਬੰਧੀ ਮੁੱਖ ਮੰਤਰੀ ਭਗਵੰਤ ਮਾਨ ਦੁਆਰਾ ਵੀ ਐਲਾਨ ਕੀਤਾ ਗਿਆ ਸੀ। ਪਿਛਲੇ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਜਾਣਕਾਰੀ ਜਿਹੜੀ ਕਿ ਇਸ ਬਾਰੇ ਦਿੱਤੀ ਸੀ ਕਿ ਉਹਨਾਂ ਮੁਲਾਜ਼ਮਾਂ ਦੇ ਉੱਪਰ ਜਿਹੜੀ ਕਿ ਪੁਰਾਣੀ ਪੈਨਸ਼ਨ ਸਕੀਮ ਲਾਗੂ ਹੋਣ ਜਾ ਰਹੀ ਹੈ ਜਿਨ੍ਹਾਂ ਦੀ ਭਰਤੀ ਦੋ ਹਜ਼ਾਰ ਚਾਰ ਤੋਂ ਪਹਿਲਾਂ ਹੋਈ ਹੈ, ਪਰ ਉਹਨਾਂ ਨੂੰ ਨਿਯੁਕਤੀ ਪੱਤਰ ਬਾਅਦ ਦੇ ਵਿੱਚ ਦਿੱਤੇ ਗਏ ਨੇ। ਹਾਂਜੀ ਦੋਸਤੋ, ਉਹਨਾਂ ਮੁਲਾਜ਼ਮਾਂ ਦੇ ਲਈ ਵੱਡੀ ਖੁਸ਼ਖਬਰੀ ਆਈ ਹੈ। ਇੱਕ ਨੋਟੀਫਿਕੇਸ਼ਨ ਜਿਹੜਾ ਕਿ ਜਾਰੀ ਕੀਤਾ ਗਿਆ ਹੈ, ਉਹਨਾਂ ਉੱਪਰ ਪੁਰਾਣੀ ਪੈਨਸ਼ਨ ਸਕੀਮ ਲਾਗੂ ਹੋਣ ਜਾ ਰਹੀ ਹੈ। ਹਾਂਜੀ ਦੋਸਤੋ, ਮੁਲਾਜ਼ਮਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਕਿਉਂਕਿ ਇਹਨਾਂ ਮੁਲਾਜ਼ਮਾਂ ਦੁਆਰਾ ਆਪਣੀ ਇਸ ਮੰਗ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਕੁੰਡਾ ਵੀ ਖੜਕਾਇਆ ਗਿਆ ਤੇ ਲਗਾਤਾਰ ਇਸ ਨੂੰ ਲੈ ਕੇ ਸੁਣਵਾਈਆਂ ਵੀ ਹੋਈਆਂ ਸੀ ਕਿ ਸਾਡੇ ਉੱਪਰ ਜਿਹੜਾ ਕਿ ਇੱਕ ਤਰ੍ਹਾਂ ਦਾ ਧੱਕਾ ਕੀਤਾ ਜਾ ਰਿਹਾ, ਪੁਰਾਣੀ ਪੈਨਸ਼ਨ ਸਕੀਮ ਸਾਨੂੰ ਦੇਣੀ ਬਣਦੀ ਹੈ। ਉਸ ਵਿੱਚ ਉਹਨਾਂ ਨੂੰ ਜਿੱਤ ਹੋਈ ਹੈ ਤੇ ਉਹਨਾਂ ਉੱਪਰ ਇੱਕ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ ਹੈ ਉਹਨਾਂ ਦੀ ਇਸ ਮੰਗ ਨੂੰ ਲੈ ਕੇ ਕਿ ਪੁਰਾਣੀ ਪੈਨਸ਼ਨ ਸਕੀਮ ਇਹਨਾਂ ਮੁਲਾਜ਼ਮਾਂ ਦੇ ਉੱਪਰ ਲਾਗੂ ਕੀਤੀ ਜਾ ਰਹੀ ਹੈ। ਜੇਕਰ ਪੁਰਾਣੀ ਪੈਨਸ਼ਨ ਸਕੀਮ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਮੁਲਾਜ਼ਮ ਨਿਯਮ ਉੱਨੀ ਸੌ ਬਹੱਤਰ ਅਨੁਸਾਰ ਲਗਾਤਾਰ ਮੰਗ ਕਰ ਰਹੇ ਨੇ ਕਿ ਪੁਰਾਣੀ ਪੈਨਸ਼ਨ ਸਕੀਮ ਸਾਰੇ ਮੁਲਾਜ਼ਮਾਂ ਨੂੰ ਲਾਗੂ ਕੀਤੀ ਜਾਵੇ ਜਿਹੜੇ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਨੇ।
ਵੱਡੀ ਗੱਲ ਆ ਸਾਥੀਓ, ਸਾਰੇ ਲੋਕਾਂ ਨੂੰ ਇਹ ਇਕੱਲੇ ਇਕੱਲੀ ਬਾਤ ਨੂੰ ਇਕੱਲੇ ਇਕੱਲੇ ਨੂੰ ਪਾੜ ਕੇ ਇਹ ਨਵਾਂ ਰਾਜ ਜੋ ਪੈਦਾ ਕਰਨਾ ਚਾਹੁੰਦਾ, ਡਰ ਦਾ ਰਾਜ ਪੈਦਾ ਕਰਨਾ ਚਾਹੁੰਦਾ, ਇਹ ਮੋਦੀ ਦੀ ਲਾਈਨ ਤੇ ਚੱਲਣਾ ਚਾਹੁੰਦਾ। ਸਾਥੀਓ, ਆਪਾਂ ਨੂੰ ਪਤਾ ਕਿ ਮੋਦੀ ਨੇ ਕਿੱਦਾਂ ਸਾਡੇ ਸਾਰੇ ਜਿੰਨੇ ਵੀ ਅਦਾਰੇ ਨੇ ਉਹ ਪ੍ਰਾਈਵੇਟ ਕੀਤੇ ਨੇ ਔਰ ਉਹ ਦੂਜੀਆਂ ਜਿਹੜੀਆਂ ਸੰਸਥਾਵਾਂ ਸੀ ਜਿਨ੍ਹਾਂ ਦੇ ਵਿੱਚ ਸਾਨੂੰ ਨੌਕਰੀ ਮਿਲਣੀ ਸੀ, ਸਾਡੇ ਬੱਚਿਆਂ ਨੂੰ ਨੌਕਰੀ ਮਿਲਣੀ ਸੀ, ਉਹ ਸਾਰੀਆਂ ਦਾ ਜੋ ਇਹਨਾਂ ਨੇ ਹੱਲ ਕੀਤਾ ਉਹ ਬਹੁਤ ਹੀ ਨਿੰਦਣਯੋਗ ਆ। ਸੋ ਸਾਨੂੰ ਪਤਾ ਕਿ ਇਹ ਕਰ ਕੀ ਰਹੇ ਨੇ। ਇਸ ਕਰਕੇ ਸਾਥੀਓ, ਸਾਡੇ ਸਾਰਿਆਂ ਦਾ ਫਰਜ਼ ਬਣਦਾ ਕਿ ਚਾਹੇ ਅਸੀਂ ਕਿਸੇ ਵੀ ਮਹਿਕਮੇ ਦੇ ਵਿੱਚ ਪ੍ਰਾਈਵੇਟ ਤੌਰ ਤੇ ਜਾਂ ਸਰਕਾਰੀ ਤੌਰ ਤੇ ਕੋਈ ਵੀ ਮਹਿਕਮਾ ਨੌਕਰੀ ਕਰਦੇ ਆ ਜਾਂ ਅਸੀਂ ਪੈਨਸ਼ਨਰ ਜਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਪੈਨਸ਼ਨ ਰੋਜ਼ ਜਿਨ੍ਹਾਂ ਨੂੰ ਅੱਜ ਤੋਂ ਦਸ ਸਾਲ ਪਹਿਲਾਂ ਪੈਸੇ ਮਿਲਣੇ ਚਾਹੀਦੇ ਸੀ, ਅੱਜ ਉਹ ਉਡੀਕਦੇ ਉਡੀਕਦੇ ਤੀਹ ਹਜ਼ਾਰ ਬਿਜਲੀ ਬੋਰਡ ਦਾ ਪੈਨਸ਼ਨਰ ਮਰ ਚੁੱਕਿਆ ਵਾ। ਉਹਨਾਂ ਨੂੰ ਪਤਾ ਨਹੀਂ ਕਿੱਥੇ ਇਹ ਪੈਸੇ ਦੇ ਕੇ ਆਊਗਾ, ਉਹਨਾਂ ਦਾ ਪਾਪ ਹੀ ਲੱਗ ਜਾਣਾ ਇਹਨੂੰ। ਇਹਨਾਂ ਆ ਜਿਹੜੇ ਇੰਨੇ ਧੁੱਪ 'ਚ ਮਰਦੇ ਨੇ, ਇਹਨੂੰ ਪਤਾ ਨਹੀਂ ਵੀ ਕੀ ਹੋ ਰਿਹਾ ਸਾਡੇ ਹਿੰਦੁਸਤਾਨ ਦੇ ਵਿੱਚ। ਸਾਥੀਓ, ਵਾਅਦੇ ਜੋ ਕੀਤੇ ਸੀ ਉਹਨਾਂ ਤੋਂ ਭੱਜਿਆ ਹੋਇਆ ਮੁੱਖ ਮੰਤਰੀ ਆ, ਭਗੌੜਾ ਮੁੱਖ ਮੰਤਰੀ ਹੋਊਗਾ। ਜਿਹੜੇ ਬਾਦਲ ਜਾਂ ਹੋਰ ਸਾਡੇ ਹੁਣ ਤੱਕ ਸਰਕਾਰਾਂ ਰਹੀਆਂ ਨੇ, ਉਹਨਾਂ ਨੇ ਤਾਂ ਦਸ ਦਸ ਸਾਲ, ਪੰਜ ਪੰਜ ਸਾਲ ਲਾ ਲਏ ਸੀਗੇ, ਪਰ ਸਾਥੀਓ ਇਹਦਾ ਪੰਜਾਂ ਸਾਲਾਂ 'ਚ ਉਹ ਹਾਲ ਹੋਊਗਾ ਜੋ ਉਹਨਾਂ ਦਾ ਹੋਇਆ ਵਾ। ਸੋ ਅਸੀਂ ਅੱਜ ਇਹ ਚੈਲ ਇਹਨੂੰ ਚੈਲੰਜ ਕਰਨ ਆਏ ਆ ਕਿ ਤੇ ਜੇ ਤੂੰ ਨਾ ਸੁਧਰਿਆ ਤਾਂ ਤੇਰਾ ਉਦੋਂ ਪਹਿਲਾਂ ਉਹੀ ਹਾਲ ਕਰਾਂਗੇ ਜੋ ਅਸੀਂ ਪਹਿਲਾਂ ਦਾ ਕੀਤਾ। ਸੋ ਮੁਲਾਜ਼ਮਾਂ ਨੂੰ ਔਰ ਸਾਨੂੰ ਸਾਰਿਆਂ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਆਪਣੇ ਔਰਤਾਂ ਨੂੰ, ਸਭ ਨੂੰ ਇਕੱਠੇ ਹੋ ਕੇ, ਸਾਰੇ ਮਹਿਕਮਿਆਂ ਨੂੰ ਇਕੱਠੇ ਹੋ ਕੇ ਇਹ ਲੜਾਈ ਲੜਨੀ ਚਾਹੀਦੀ ਆ। ਸੋ ਇਹ ਲੜਾਈ ਬਹੁਤ ਵੱਡੀ ਲੜਾਈ ਆ। ਆਪਾਂ ਸਾਰੇ ਇਕੱਠੇ ਹੋ ਕੇ ਜਦੋਂ ਲੜਾਂਗੇ ਤਾਂ ਲਾਜ਼ਮੀ ਆ ਕਿ ਜਿੱਤ ਸਾਡੀ ਹੋਏਗੀ। ਸੋ ਸਾਰੇ ਸਾਥੀਆਂ ਨੂੰ ਬੇਨਤੀ ਆ, ਮੈਂ ਦੋ ਨਾਅਰੇ ਲਾਉਂਗਾ, ਨਾਅਰੇ ਦਾ ਜਵਾਬ ਠੋਕ ਕੇ ਦਿਓ। ਇਨਕਲਾਬ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ,
ਸਾਮਰਾਜਵਾਦ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ,
ਸਾਮਰਾਜਵਾਦ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ,
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ,
ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ ਮੁਰਦਾਬਾਦ।
ਧੰਨਵਾਦ ਸਰ।
ਬਹੁਤ ਧੰਨਵਾਦ ਜੀ ਸਾਥੀ ਚਮਕੌਰ ਸਿੰਘ ਜੀ ਦਾ। ਹੁਣ ਸਾਥੀ ਅਮਨ ਸ਼ਰਮਾ ਜੀ ਨੇ ਗੱਲ ਕਰਨੀ ਹੈ। ਮੇਰੀ ਬੇਨਤੀ ਹੈ ਕਿ ਬਹੁਤ ਸਾਰੇ ਸਾਥੀ ਗੁਰਦੁਆਰਾ ਸਾਹਿਬ ਦੇ ਅੰਦਰ ਪਾਣੀ ਪੀਣ ਲਈ ਜਾ ਰਹੇ ਨੇ। ਪਾਣੀ ਦਾ ਜਿਹੜਾ ਟੈਂਕਰ ਹੈਗਾ ਬਿਲਕੁਲ ਆਪਣੇ ਪੰਡਾਲ ਦੇ ਸੱਜੇ ਹੱਥ, ਜਿਹੜਾ ਸਟੇਜ ਦੇ ਸੱਜੇ ਹੱਥ ਲੱਗਾ ਹੋਇਆ ਹੈ, ਪਾਣੀ ਤੁਸੀਂ ਇੱਥੋਂ ਪੀ ਸਕਦੇ ਹੋ। ਤੇ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਆਪੋ ਆਪਣੀ ਗਤੀਵਿਧੀ ਕਰਨ ਤੋਂ ਫੌਰੀ ਬਾਅਦ ਜਿਹੜਾ ਪੰਡਾਲ ਦੇ ਵਿੱਚ ਹਾਜ਼ਰ ਜ਼ਰੂਰ ਹੋ ਜਾਇਆ ਕਰਨ। ਸਾਥੀ ਅਮਨ ਸ਼ਰਮਾ ਜੀ।
ਕਹਿ ਹੀ ਰਿਹਾ ਹੈ ਨਾ।
ਜਿਹੜੇ ਵੀ ਸਾਥੀ ਬਾਹਰ ਨੇ, ਦੁਬਾਰਾ ਬੇਨਤੀ ਹੈ ਕਿ ਕਿਰਪਾ ਕਰਕੇ ਪੰਡਾਲ ਦੇ ਵਿੱਚ ਆ ਜਾਣ। ਸਾਥੀ ਅਮਨ ਸ਼ਰਮਾ ਜੀ, ਇਹਨਾਂ ਤੋਂ ਬਾਅਦ ਮੈਂ ਬੇਨਤੀ ਕਰਨੀ ਹੈ ਭੈਣ ਜੀ ਅਮਰਜੀਤ ਕੌਰ ਰਣ ਸਿੰਘ ਵਾਲਾ ਕਿ ਉਹ ਚੰਦ ਲਫ਼ਜ਼ ਤੁਹਾਡੇ ਨਾਲ ਸਾਂਝੇ ਕਰਨਗੇ। ਹੁਣ ਸਾਥੀ ਅਮਨ ਸ਼ਰਮਾ ਜੀ।
ਪੰਜਾਬ ਮੁਲਾਜ਼ਮ ਪੈਨਸ਼ਨਰ
ਸਾਂਝਾ ਫਰੰਟ ਦੇ ਸੱਦੇ ਤੇ ਆਏ ਹੋਏ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਰੇ ਵਿਭਾਗਾਂ ਦੇ ਆਗੂ, ਵਰਕਰ ਸਾਹਿਬਾਨ ਅਤੇ ਮਾਨ ਭੱਤਾ, ਆਸ਼ਾ ਵਰਕਰ, ਮਿਡ ਡੇ ਮੀਲ, ਸਾਰਿਆਂ ਤੋਂ ਪਹਿਲੋਂ ਜੈ ਜਨਤਾ, ਜੈ ਸੰਘਰਸ਼। ਸਾਥੀਓ, ਜਦੋਂ ਅਸੀਂ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਦੋ ਹਜ਼ਾਰ ਬਾਈ ਚ ਲਿਆਂਦਾ ਸੀ, ਅਸੀਂ ਸੋਚਿਆ ਸੀ ਕਿ ਬਾਨਵੇਂ।